ਆਹ ਤੁਸੀਂ ਦੇਖ ਸਕਦੇ ਹੋ ਜੀ, ਅੱਗੇ ਬਾਬਾ ਜੀ ਪੂਰੇ ਨਹੀਂ ਹੋ ਗਏ ਸੀਗੇ, ਇਹ ਇੱਥੇ ਜਗ੍ਹਾ ਬਣਾਈ ਆ।
ਆਹ ਤੁਸੀਂ ਦੇਖਦੇ ਹੋ, ਬਾਬਾ ਜੀ ਨੇ ਗੁਰਗੱਦੀ ਦਿੱਤੀ ਸੀਗੀ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਪੁਰਾਣੇ ਬਲੌਗ 'ਚ ਦਿਖਾਇਆ ਨਹੀਂ ਹੈਗਾ। ਤੁਸੀਂ
ਚੱਲ ਜਾਣ ਦੇ ਤੂੰ, ਲੱਸੀ ਜਾਣੀ ਐ ਇਹ ਚ।
ਤੇ ਸੋ ਗਏ ਤੁਸੀਂ ਸਾਰੇ ਜਣੇ ਕਿਵੇਂ ਹੋ? ਮੈਂ ਉਮੀਦ ਕਰਦਾ ਤੁਸੀਂ ਸਾਰੇ ਜਣੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਤੇ ਤੁਹਾਨੂੰ ਅੱਜ ਦੱਸ ਦਈਏ ਤੇ ਅੱਜ ਆਪਾਂ ਜਾ ਰਹੇ ਹਾਂ ਜੰਡਾਲੀ ਘੜੇ ਇਕੱਠੇ ਕਰਨ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਮੇਰੇ ਪੁਰਾਣੇ ਸਬਸਕ੍ਰਾਈਬਰ ਨੇ, ਉਹਨਾਂ ਦਾ ਪਤਾ ਹੀ ਹੋਣਾ ਵੀ ਕ ਆਪਾਂ ਨਾ ਘੜੇ ਇਕੱਠੇ ਕਿਉਂ ਕਿਉਂ ਕਰਦੇ ਹਾਂ। ਸਭ ਤੋਂ ਸਭ ਕੁ ਪਤਾ ਹੀ ਉਹਨਾਂ ਨੂੰ ਪੁਰਾਣੇ ਸਬਸਕ੍ਰਾਈਬਰਾਂ ਨੂੰ, ਕਹਿੰਦਾ ਨਵੇਂ ਉਹਨਾਂ ਨੂੰ ਵੀ ਦੱਸ ਦਈਏ। ਤੇ ਆਪਣੇ ਜੰਡਾਲੀ ਕੜੀ ਦਾ ਮੇਲਾ ਲੱਗਦਾ ਹੁੰਦਾ, ਤੇ ਅੱਜ ਆਪਾਂ ਉੱਥੇ ਜਾ ਕੇ ਨਾ ਘੜੇ ਲੈ ਕੇ ਆਉਣੇ ਆ ਤੇ ਉੱਤੇ ਲੱਕੜਾਂ ਲੁੱਕੜਾਂ ਇਕੱਠੀਆਂ ਕਰਨੀਆਂ, ਸੇਵਾ ਕਰਨੀ ਆ। ਤੇ ਚਲੋ ਬਾਅਦ ਚੱਲਦੇ ਹੁਣ ਆਪਾਂ, ਬਾਕੀ ਗੱਲਬਾਤ ਆਪਾਂ ਤੁਹਾਨੂੰ ਉੱਥੇ ਜਾ ਕੇ ਦੱਸਾਂਗੇ। ਤੇ ਆ ਜਾਓ।
ਤੇ ਲਓ ਜੀ ਵੀਰੋ ਜੀ, ਨਿਕਲ ਚੁੱਕੇ ਘਰੋਂ ਬਾਹਰ, ਤੁਸੀਂ ਦੇਖ ਸਕਦੇ ਹੋ ਮੈਂ ਤੇ ਗੁਰਵਿੰਦਰ ਨਿਕਲ ਚੁੱਕੇ ਹਾਂ ਘਰੋਂ ਬਾਹਰ ਮੋਟਰਸਾਈਕਲ 'ਤੇ। ਤੇ ਆਹ ਤੁਸੀਂ ਦੇਖ ਸਕਦੇ ਹੋ ਜੀ ਸਾਹਮਣੇ ਚੱਲੀ ਆ ਜੰਡਾਲੀ ਸੇਵਾਦਾਰ ਜੀ ਪਿੰਡ Rachhin ਦੇ।
ਚੱਲ ਕੱਢੀ ਚੰਗਾ ਮੂਹਰੇ। ਦੇਖ ਗੱਡੀ,
ਤੁਹਾਨੂੰ ਦਿਖਾਉਂਦੇ ਆ, ਦੇਖੋ ਜੀ ਕਿੰਨੇ ਨੌਜਵਾਨ ਮੁੰਡੇ ਜਾਂਦੇ ਆ।
ਦੇਖ ਕੇ ਗੱਡੀ, ਠੀਕ ਆ, ਆਪਾਂ ਉੱਥੇ ਚੱਲਦੇ। ਚੱਲ
ਤੁਹਾਨੂੰ ਗਾਹਾਂ ਕਰਕੇ ਦਿਖਾਉਂਦੇ ਮੋਟਰਸਾਈਕਲ। ਆਹ ਦੇਖੋ ਜੀ, ਬਾਕੀ ਚੱਲੇ ਜੀ ਜੰਡਾਲੀ ਸੇਵਾ ਕਰਨ ਸਾਰੇ ਨੌਜਵਾਨ ਵੀ।
ਹਾਂ, ਆਪਾਂ ਉੱਥੇ ਜਾਂਦੇ ਹਾਂ।
ਚਲੋ ਫਿਰ ਪਹੁੰਚ ਕੇ ਕਰਦੇ ਫਿਰ ਜੰਡਾਲੀ। ਤੇ ਲਓ ਜੀ ਵੀਰੋ, ਜੰਡਾਲੇ ਵੀ ਆਪਾਂ ਪਹੁੰਚ ਚੁੱਕੇ ਹਾਂ। ਤੇ ਰੋਡ ਦੇਖੋ ਜੀ, ਸਾਰੇ ਕਿਤੇ ਖਾਲੀ ਖਾਲੀ ਆ। ਤੇ ਦੇਖ ਲਓ ਜੀ, ਕੜੀ ਦੇ ਮੇਲੇ ਦੇ ਉਰੇ ਦੇਖੋ ਸਾਰੇ ਕਿਤੇ ਫੁੱਲ ਭੀੜ ਭੜਾਕਾ ਹੋਣੀ ਆ, ਤੁਹਾਨੂੰ ਉਹਦਾ ਵੀ ਬਲੌਗ ਦਿਖਾਵਾਂਗੇ। ਤੇ ਆਹ ਦੇਖੋ ਸਾਰੇ ਕਿਤੇ ਖਾਲੀ ਖਾਲੀ ਆ। ਤੇ ਲਓ ਜੀ, ਦੇਖ ਸਕਦੇ ਹੋ ਜੀ ਆਪਣੇ ਸੇਵਾਦਾਰ ਪਹੁੰਚੇ ਨੇ। ਆਹ ਦੇਖੋ ਟਰੈਕਟਰ ਟਰਾਲੀ ਖੜ੍ਹੀ ਆ ਘੜੇ ਲੈਣ ਨੂੰ। ਤੇ ਮੈਂ ਵੀ ਤੇ ਗੁਰਵਿੰਦਰ ਵੀ ਪਹੁੰਚ ਚੁੱਕੇ ਹਾਂ ਜੀ ਜੰਡਾਲੀ। ਤੇ ਉਹਦੇ ਸਾਹਮਣੇ ਦੇਖ ਸਕਦੇ ਦਿਖਾਉਂਦੇ ਇੱਕ ਮਿੰਟ ਜੀ, ਉਹ ਦੇਖੋ ਜੀ ਸਾਹਮਣੇ ਪਹੁੰਚ ਗਏ ਆਪਾਂ ਜੰਡਾਲੀ। ਤੇ ਆ ਜਾਓ।
ਤੇ ਹੈਲੋ ਫਰੈਂਡ, ਦੇਖ ਸਕਦੇ ਹੋ ਜੀ ਅਸੀਂ ਹੁਣ ਪਹੁੰਚ ਚੁੱਕੇ ਹਾਂ। ਦੇਖੋ ਜੀ ਨਾਲ ਸਾਡਾ ਵੀਰ ਮੋਟਾ। ਤੇ ਆਹ ਲਓ ਜੀ, ਪਹੁੰਚ ਗਏ ਡੇ ਉੱਥੇ ਜੰਡਾਲੀ। ਤੇ ਆਪਾਂ ਉੱਧਰ ਸੇਵਾ ਕਰਨੀ ਅੱਜ। ਤੇ ਟਰੈਕਟਰ ਆਪਣੇ ਪਹਿਲੇ ਹੀ ਪਹੁੰਚੇ ਪਏ ਨੇਗੇ, ਹੁਣੇ ਪਹੁੰਚੇ ਨੇ ਸਾਰੇ। ਤੇ ਆਪਾਂ ਮੋਟਰਸਾਈਕਲ 'ਤੇ ਆਏ ਸੀਗੇ। ਤੇ ਚਲੋ ਫਿਰ ਉਹਨਾਂ ਦਾ ਅੰਦਰ ਚੱਲਦੇ ਹਾਂ, ਮੱਥਾ ਮੁੱਥਾ ਟੇਕ ਕੇ ਫਿਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਤੇ ਲਓ ਜੀ, ਤੁਸੀਂ ਦੇਖ ਸਕਦੇ ਹੋ ਜੀ, ਤੁਹਾਨੂੰ ਸਭ ਨੂੰ ਦਰਸ਼ਨ ਕਰਾਉਣਾ ਵਾ, ਤੁਸੀਂ ਦੇਖ ਸਕਦੇ ਹੋ। ਤੇ ਆਹ ਦੇਖੋ, ਤੁਹਾਨੂੰ ਮੈਂ ਸਾਰੇ ਜਣਿਆਂ ਨੂੰ ਰਾਮ ਰਾਮ ਦੇ ਦਰਸ਼ਨ ਕਰਾਉਣਾ ਸਾਰੇ ਜਣਿਆਂ ਨੂੰ। ਤੇ ਇੱਕ ਦਿਨ ਕੜੀ ਦਾ ਮੇਲਾ ਹੋਊਗਾ, ਦੇਖੋ ਜੀ, ਤੇ ਖੜ੍ਹਨ ਨੂੰ ਜਗ੍ਹਾ ਨਹੀਂ ਹੋਣੀ ਹੈਗੀ ਖੜ੍ਹਨ ਨੂੰ। ਸਾਰੇ ਜਣੇ ਦਰਸ਼ਨ ਕਰ ਲਓ। ਤੇ ਆਪਾਂ ਕੜੀ ਆਪਾਂ ਆਪਾਂ ਆਵਾਂਗੇ ਕੜੀ ਦੇ ਮੇਲੇ ਨੂੰ, ਤੇ ਉੱਦਣ ਦੇਖੋ ਤੁਹਾਨੂੰ ਦਿਖਾਵਾਂਗੇ ਸਾਰਾ ਬਲੌਗ ਸਮਾਰ ਕੇ। ਤੇ ਦੇਖੋ ਜੀ ਕਿੰਨੀ ਜ਼ਿਆਦਾ ਭੀੜ ਹੁੰਦੀ ਆ। ਤੇ ਤੁਸੀਂ ਸਾਰੇ ਜਣੇ ਦਰਸ਼ਨ ਕਰੀ ਦਰਸ਼ਨ ਕਰ ਲਓ। ਤੇ ਆ ਜਾਓ।
ਆਹ ਤੁਸੀਂ ਮੇਰੇ ਜੀ ਪੁਰਾਣੇ ਬਲੌਗ ਦੇਖਦੇ ਹੋਵੋਗੇ ਤੇ ਕਿਹੜੇ ਬੰਦੇ ਆ। ਦੇਖੋ ਜੀ, ਇੱਥੇ ਆਪਣਾ ਇੱਥੇ ਪਹਿਲਾਂ ਹੈ ਨਹੀਂ ਸੀਗਾ, ਇੰਨਾ ਕੀ ਸੀਗਾ ਤੇ ਹੁਣ ਇੱਧਰ ਵੀ ਬਣਾ ਤਾ। ਤੇ ਤੁਸੀਂ ਦੇਖ ਸਕਦੇ ਹੋ ਤੇ ਉਹਦੀ ਜਗ੍ਹਾ ਬਣਾਈ ਆ, ਬਾਬਾ ਜੀ ਅੱਗੇ ਪੂਰੇ ਨਹੀਂ ਹੋ ਗਏ ਸੀਗੇ। ਤੇ ਤੁਸੀਂ ਪੁਰਾਣਾ ਮੇਰਾ ਬਲੌਗ ਦੇਖਦੇ ਹੋਵੋਗੇ ਤੇ ਉਹਦੇ ਅਸੀਂ ਆਪਾਂ ਆਏ ਵੀ ਸੀਗੇ ਨਾ, ਉਦੋਂ ਵੀ ਦੇਖ ਸਕਦੇ ਹੋ ਜੀ, ਉਹ ਬਾਬਾ ਜੀ ਦੀ ਜਗ੍ਹਾ ਬਣਾਈ ਇੱਥੇ। ਤੇ ਚਲੋ ਫਿਰ ਹੁਣ ਚੱਲਦੇ ਹਾਂ ਆਪਾਂ। ਤੇ ਇੱਕ ਮਿੰਟ ਇੱਕ ਮਿੰਟ, ਇਹ ਤੁਹਾਨੂੰ ਨਿਊ ਬਾਬਾ ਜੀ ਨੂੰ ਗੁਰਗੱਦੀ ਦਿੱਤੀ ਸੀਗੀ, ਉਹ ਵੀ ਦਿਖਾ ਦਈਏ। ਉਹ ਦੇਖੋ ਜੀ, ਸਾਹਮਣੇ ਬੈਠੇ ਆ ਬਾਬਾ ਜੀ। ਚਲੋ ਫਿਰ ਹੁਣ ਚੱਲਦੇ ਹਾਂ, ਆ ਜਾਓ। ਆਹ ਤੁਸੀਂ ਦੇਖਦੇ ਹੋ, ਬਾਬਾ ਜੀ ਨੇ ਗੁਰਗੱਦੀ ਦਿੱਤੀ ਸੀਗੀ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਪੁਰਾਣੇ ਬਲੌਗ 'ਚ ਦਿਖਾਇਆ ਨਹੀਂ ਹੈਗਾ, ਤੁਸੀਂ ਹੁਣ ਦੇਖ ਸਕਦੇ ਹੋ। ਤੇ ਚਲੋ ਉਹ ਦੇਖੋ ਜੀ, ਆਪਣੇ ਪਿੰਡ ਦੇ ਪਹਿਲਾਂ ਹੀ ਲੰਗਰ ਛਕਣ ਲੱਗੇ ਹੋਏ। ਤੇ ਚਲੋ ਫਿਰ ਹੁਣ ਆਪਾਂ ਵੀ ਛਕ ਲਈਏ ਤੇ ਕਰਦੇ ਹਾਂ ਸੇਵਾ ਸਟਾਰਟ। ਤੇ ਚਲੋ ਫਿਰ ਆ ਜਾਓ।
ਤੇ ਲਓ ਜੀ, ਕਹਿੰਦੇ ਦੇਖ ਸਕਦੇ ਹੋ ਜੀ, ਆਪਣੇ ਪਿੰਡ ਦੇ ਸਾਰੇ ਸੇਵਾਦਾਰ ਲੱਗੇ ਹੋਏ। ਤੇ ਹੁਣ ਆਪਾਂ ਵੀ ਕਰਦੇ ਹਾਂ ਇੱਧਰ ਤੇ ਇੱਕ ਲੱਕੜਾਂ ਚੱਕ ਕੇ ਇੱਕ ਪਾਸੇ ਕਰਨੀਆਂ ਨੇ, ਜਗ੍ਹਾ ਬਣਾਉਣ ਨੂੰ ਗੱਡੀਆਂ ਨੂੰ ਵੀ ਖੜ੍ਹ ਜਾਣਗੀਆਂ। ਤੇ ਲਓ ਜੀ, ਦੇਖ ਸਕਦੇ ਹੋ ਜੀ, ਤੇ ਹੁਣ ਆਪਾਂ ਵੀ ਇੱਧਰ ਮੈਂ ਤੇ ਗੁਰਵਿੰਦਰ ਤੇ ਆਪਾਂ ਇੱਧਰ ਹੀ ਲੱਕੜਾਂ ਦੀ ਸੇਵਾ ਕਰ ਰਹੇ ਹਾਂ ਵਾ।
ਦੇਖ ਕੇ ਦੇਖ ਕੇ।
ਵੀ ਦੇਖ ਸਕਦੇ ਹੋ ਵੀ ਉੱਪਰੋਂ ਹੀ ਲੱਕੜਾਂ ਚੜ੍ਹੇ ਆ ਤੇ ਚੱਕ ਚੱਕ ਕੇ ਇਹਨੂੰ ਦਿੰਦੇ ਹਾਂ। ਆਹ ਤੁਸੀਂ ਦੇਖ ਸਕਦੇ ਹੋ। ਤੇ ਆਹ ਦੇਖੋ ਜੀ, ਹੁਣ ਮੰਨ ਲਾ ਲੱਕੜਾਂ ਨੂੰ ਵੱਡੇ ਵੱਡੇ ਨੇ ਨਾ ਇਹ ਇੱਟਾਂ ਨੇ, ਇਹਨੂੰ ਇੱਕ ਪਾਸੇ ਕਰਦੇ ਹਾਂ ਇੱਧਰ ਨਾਲ। ਤੇ ਆਪਾਂ ਤੁਹਾਨੂੰ ਦੂਜੇ ਪਾਸੇ ਵੀ ਦਿਖਾਉਣੇ ਆ, ਘੜੇ ਚੱਕਦੇ ਹਾਂ। ਤੇ ਇੱਧਰ ਆਪਣਾ ਵੀਰ ਤੇ ਇੱਧਰ ਬਲਦੀਪ ਬਣਾ ਰਿਹਾ ਬਲੌਗ, ਤੁਹਾਨੂੰ ਦਿਖਾਉਂਦੇ ਹਾਂ। ਤੇ ਇੱਧਰ ਘੜੇ ਚੱਕਦੇ ਤੇ ਚਲੋ ਫਿਰ ਇੱਧਰ ਚੱਲਦੇ ਹਾਂ, ਆ ਜਾਓ। ਤੇ ਲਓ ਜੀ, ਕਹਿੰਦੇ ਜੀ ਬਲਦੀਪ ਬਣਾ ਰਿਹਾ ਬਲੌਗ। ਤੇ ਆਪਾਂ ਦੇਖੋ ਜੀ ਹੁਣ ਘੜੇ ਇਕੱਠੇ ਕਰਨ ਨੂੰ ਤੇ ਇੱਕ ਪਾਸੇ ਟਰੈਕਟਰ ਲਾ ਰਹੇ ਨੇਗੇ। ਆਹ ਦੇਖੋ, ਰੇਤੇ ਨਾਲ ਭਰੀ ਹੋਈ ਆ। ਰੇਤੇ ਨਾਲ ਤਾਂ ਭਰੀ ਹੋਈ ਆ ਕਿਉਂਕਿ ਸਿੱਧਾ ਆਪਾਂ ਲੈ ਕੇ ਜਾਵਾਂਗੇ, ਘੜੇ ਟੁੱਟ ਜਾਣਗੇ, ਫੁੱਟ ਜਾਣਗੇ, ਇਸ ਕਰਕੇ ਨਾ ਤੇ ਮਿੱਟੀ 'ਚ ਦੱਬ ਕੇ ਲੈ ਕੇ ਜਾਵਾਂਗੇ। ਤੇ ਚਲੋ ਫਿਰ ਆ ਜਾਓ।
ਆ ਟੁੱਟ ਗਿਆ ਓਏ।
ਚੱਲ ਜਾਣ ਦੇ ਤੂੰ, ਲੱਸੀ ਜਾਣੀ ਐ ਚ।
ਉਹ ਚੱਕ ਲਾ ਇੰਦੀ ਨੇਡੀ ਸਿਹਤ ਸਿਹਤ ਬਣਾਈ।
ਤੇ ਲਓ ਜੀ, ਕਹਿੰਦੇ ਆਪਾਂ ਦੂਜੇ ਪਾਸੇ ਆ ਗਏ ਲੱਕੜਾਂ ਕੰਨੀ। ਤੇ ਇੱਧਰ ਦੇਖੋ ਟਰੈਕਟਰ ਫੁੱਲ ਜ਼ੋਰ ਲੱਗ ਰਿਹਾ, ਤੇ ਤੁਹਾਨੂੰ ਵੀ ਦਿਖਾਉਂਦੇ ਆ, ਤੇ ਆ ਜਾਓ।
ਚੱਲ ਚੱਲ, ਉਹ ਤਾਂ ਹੋ ਗਿਆ ਸੀ।
ਆਹ ਦੇਖੋ ਜੀ, ਇਹ ਇੱਕ ਪਿੰਡ ਨਹੀਂ, ਹੋਰ ਪਿੰਡ ਦੇ ਲੋਕ ਵੀ ਉਰੇ ਸੇਵਾ ਕਰ ਰਹੇ ਨੇਗੇ। ਦੇਖੋ ਜੀ, ਨੌਜਵਾਨ ਪੀੜ੍ਹੀ ਇਹਨਾਂ ਨੂੰ ਟੋਬਾ ਟੋਬਾ ਕਰ ਰਹੇ ਨੇ, ਸੇਵਾ ਕਰ ਰਹੇ ਨੇ, ਟੋਬਾ ਸਾਫ਼ ਕਰਨ ਦੀ ਸੇਵਾ ਮਿਲੀ ਇਹਨਾਂ ਨੂੰ, ਇਸ ਕਰਕੇ ਲੱਗੇ ਹੋਏ ਨੇਗੇ। ਤੇ ਆਹ ਦੇਖੋ ਜੀ, ਕਿੰਨਾ ਗੰਦ ਟੋਬੇ 'ਚ ਨਿਕਲ ਰਿਹਾ ਵਾ, ਤੇ ਇਹ ਸਾਫ਼ ਸਫਾਈਆਂ ਕਰ ਰਹੇ ਨੇਗੇ। ਤੇ ਤੇ ਆਹ ਦੇਖੋ ਜੀ, ਤੁਹਾਨੂੰ ਮੈਂ ਘੜੀ ਦਿਖਾ ਦਾਂ ਮੈਂ ਕਿ ਕਿਵੇਂ ਰੱਖੇ ਨੇਗੇ। ਆਹ ਦੇਖੋ, ਮਿੱਟੀ ਵਿੱਚ ਐਂ ਕਰ ਦਿੰਦੇ ਆ ਤੇ ਧਰੇ ਨੇ ਮਿੱਟੀ ਵਿੱਚ, ਜੋ ਕਿ ਇੱਕ ਦੂਜੇ ਨਾਲ ਲੱਗ ਕੇ ਟੁੱਟਣ ਨਾ ਘੜੇ। ਤੇ ਚਲੋ ਫਿਰ ਚੱਲਦੇ ਹਾਂ, ਆ ਜਾਓ।
ਮਾਰ ਜ਼ੋਰ ਜ਼ੋਰ ਜ਼ੋਰ। ਕੁਆਲਿਟੀ ਦੇਖ ਤੂੰ। ਜੇ ਕਹਿੰਦੇ ਜੀ ਪਰ ਲਿਬੜ ਗਿਆ ਕੰਮ, ਥੋੜਾ ਮੋਟਾ ਹੀ ਰਹਿ ਗਿਆ। ਤੇ ਇੱਧਰ ਦੇਖੋ ਸਾਰਾ ਸਾਫ ਸੁਥਰਾ ਕਰਤਾ। ਆਹ ਦੇਖ ਸਕਦੇ ਹੋ ਜੀ, ਇੱਧਰ ਸਾਰੀਆਂ ਆਪਾਂ ਲੱਕੜ ਲੁੱਕੜ ਲਾਤੀ ਇੱਕ ਪਾਸੇ। ਤੇ ਆਹ ਦੇਖੋ ਜੀ, ਸਾਰੇ ਕਿਤੇ ਸਾਫ ਸੁਥਰਾ ਕਰਤਾ ਹੁਣ।
ਸਾਫ ਸੁਥਰਾ ਜੀ।
ਤੇ ਲਓ ਜੀ, ਬਸ ਜੀ ਹੁਣ ਆਪਾਂ ਚੱਲੇ ਘਰੇ। ਉਹ ਹੋਣਗਾ ਟਰੈਕਟਰ ਤੇ, ਤੇ ਮੈਂ ਤੇ ਮੋਟਾ ਤੇ ਮੈਂ ਆਪਾਂ ਚੱਲੇ ਆ ਜੀ ਘਰੇ ਮੋਟਰਸਾਈਕਲ ਤੇ। ਤੇ ਚਲੋ ਫਿਰ ਚੱਲਦੇ ਆ ਘਰੇ। ਬਲੌਗ ਵਧੀਆ ਵੀਡੀਓ ਲਾਈਕ ਕਮੈਂਟ ਸਬਸਕ੍ਰਾਈਬ ਕਰਿਓ।